ਕਰਦੇ ਹਾਂ, ਕਰਨੀ ਵੀ ਚਾਹੀਦੀ ਹੈ, ਬੇਸ਼ੱਕ ਕਰੋ, ਹੱਕ ਸੱਚ ਦੀ ਕਮਾਈ ਕਰੋ, ਪਰ ਨਾਮ ਦੀ ਕਮਾਈ ਨੂੰ ਨਾ ਛੱਡੀਏ। ਬੇੜਾ ਪਾਰ ਸਾਡਾ ਨਾਮ ਦੀ ਕਮਾਈ ਨੇ ਲਗਾਉਣਾ। ਜਿਵੇਂ ਸਾਡਾ ਸਭ ਦਾ ਸਮਾਂ ਹੁੰਦਾ ਕਿ ਕੋਈ ਬਿਜ਼ਨਸ ਕਰਦਾ ਹੈ, ਕੋਈ ਜੌਬ ਕਰਦਾ ਹੈ, ਸਭ ਦਾ ਸਮਾਂ ਹੈ, ਉਹ ਆਪਣੇ ਸਮੇਂ ਤੇ ਉੱਠੇਗਾ, ਇਸ਼ਨਾਨ ਪਾਣੀ ਕਰੇਗਾ, ਤਿਆਰ ਹੋਏਗਾ ਤੇ ਆਪਣੀ ਜੌਬ ਤੇ ਨਿਕਲ ਜਾਏਗਾ, ਬਿਜ਼ਨਸ ਤੇ ਨਿਕਲ ਜਾਏਗਾ, ਜਾਣਾ ਜ਼ਰੂਰ ਪਏਗਾ। ਬਿਜ਼ਨਸ ਵਾਲਾ ਉਹ ਆਪਣੇ ਹਿਸਾਬ ਨਾਲ ਜਾਏਗਾ, ਜੌਬ ਵਾਲਾ ਉਹ ਆਪਣੇ ਹਿਸਾਬ ਨਾਲ ਜਾਏਗਾ, ਸਮਾਂ ਹੈ। ਇਵੇਂ ਹੀ ਨਾਮ ਦੀ ਕਮਾਈ ਦਾ ਵੀ ਸਮਾਂ ਹੈ ਸਾਧ ਸੰਗਤ ਜੀ। ਇਹ ਨਹੀਂ ਵੀ ਜਦੋਂ ਦਿਲ ਕੀਤਾ ਸੀ ਨਾਮ ਨੂੰ ਕਮਾਉਣ ਲਈ ਉੱਠ ਕੇ ਆ ਜਾਈਏ। ਨਾਮ ਦੀ ਕਮਾਈ ਦਾ ਸਮਾਂ ਹੈ ਤੇ ਉਹ ਸਮਾਂ ਕਿਹੜਾ, ਉਹ ਵੇਲਾ ਕਿਹੜਾ? ਉਹ ਵੇਲਾ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਤੋਂ ਬਿਨਾਂ ਨਾਮ ਦੀ ਕਮਾਈ ਅਸੀਂ ਕਰ ਨਹੀਂ ਪਾਵਾਂਗੇ ਸਾਧ ਸੰਗਤ ਜੀ, ਅੱਜ ਦੇ ਖਾਸ ਕਰਕੇ ਕਲਯੁਗ ਦੇ ਸਮੇਂ ਵਿੱਚ। ਵੈਸੇ ਮੈਂ ਇੱਕ ਬੇਨਤੀ ਪਹਿਲਾਂ ਹੀ ਸਾਧ ਸੰਗਤ ਜੀ ਕਰ ਦੇਣਾ ਕਿ ਨਾਮ ਕਿਸੇ ਵੀ ਵੇਲੇ ਜਪ ਸਕਦੇ ਹਾਂ, ਕਿਸੇ ਵੀ ਸਮੇਂ ਜਪ ਸਕਦੇ ਹਾਂ, ਪਰ ਜੇ ਅਸੀਂ ਕਿਸੇ ਅਵਸਥਾ ਤੇ ਪਹੁੰਚਣਾ ਚਾਹੁੰਦੇ ਹਾਂ, ਜੇ ਕੁਝ ਪ੍ਰਾਪਤੀ ਕਰਨੀ ਚਾਹੁੰਦੇ ਹਾਂ, ਜੇ ਨਾਮ ਦਾ ਧਨ ਖੱਟਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਵੇਲਾ ਵਕਤ ਜੋ ਗੁਰੂ ਮਹਾਰਾਜ ਦੀ ਬਾਣੀ ਨੇ ਦੱਸਿਆ ਨਾ, ਉਹ ਸਮਝਣਾ ਪਏਗਾ, ਉਸ ਤੇ ਪਹਿਰਾ ਦੇਣਾ ਪਏਗਾ। ਮਹਾਰਾਜ ਕਹਿੰਦੇ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੈ ਪਿਆਰ। ਕਿਹੜਾ ਐਸਾ ਬੋਲ ਮੂੰਹੋਂ ਬੋਲੀਏ? ਕਦੇ ਇਹਨਾਂ ਪੰਕਤੀਆਂ ਨੂੰ ਸਹਿਜ ਨਾਲ ਬੈਠ ਕੇ ਵਿਚਾਰੀਏ, ਸਹਿਜ ਨਾਲ। ਅਸੀਂ ਪੜ੍ਹ ਕੇ ਅੱਗੇ ਲੰਘ ਜਾਂਦੇ, ਕਦੇ ਅਸੀਂ ਸਹਿਜ ਨਾਲ ਸਮਝਾਂਗੇ ਨਾ, ਫਿਰ ਸਾਨੂੰ ਪਤਾ ਲੱਗੇਗਾ ਵੀ ਮਹਾਰਾਜ ਨੇ ਕਿਹੜੀਆਂ ਰਮਜ਼ਾਂ ਇਹਨਾਂ ਦੇ ਵਿੱਚ ਪੰਕਤੀਆਂ ਦੇ ਵਿੱਚ ਪਾ ਦਿੱਤੀਆਂ, ਕਿਹੜੀਆਂ ਸ਼ਕਤੀਆਂ ਇਹਨਾਂ ਪੰਕਤੀਆਂ ਦੇ ਵਿੱਚ ਪਾਈਆਂ ਨੇ। ਮਹਾਰਾਜ ਕਹਿੰਦੇ ਕੋਈ ਰਾਮ ਰਾਮ ਕਹਿੰਦਾ, ਕੋਈ ਕ੍ਰਿਸ਼ਨ, ਕੋਈ ਵਾਹਿਗੁਰੂ, ਕੋਈ ਅੱਲਾ, ਕੋਈ ਬੀਠੁਲ, ਕੋਈ ਮੁਰਾਰੀ, ਕੋਈ ਨਾਰਾਇਣ, ਕਿੰਨੇ ਨਾਮ। ਮਹਾਰਾਜ ਕਹਿੰਦੇ ਸਮਝ ਨਹੀਂ ਆਉਂਦੀ, ਮੂੰਹੋਂ ਕੇ ਬੋਲਣ ਬੋਲੀਐ, ਕਿਹੜੇ ਬੋਲ ਮੁਖ ਤੋਂ ਬੋਲੀਏ, ਕਿਹੜੇ ਪੁਕਾਰੀਏ ਜਿਹਦੇ ਨਾਲ ਨਾਮ ਮਿਲ ਜਾਏ, ਜਿਹਦੇ ਨਾਲ ਬੰਦਗੀ ਮਿਲ ਜਾਏ, ਜਿਹਦੇ ਨਾਲ ਰੱਬ ਮਿਲ ਜਾਏ। ਫਿਰ ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇੱਕ ਤਾਂ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਸੱਚਾ ਨਾਮ ਉਸ ਪਰਮਾਤਮਾ ਦਾ, ਵਾਹਿਗੁਰੂ ਦਾ। ਅੰਮ੍ਰਿਤ ਵੇਲੇ ਦੀਆਂ ਕੀ ਬਖਸ਼ਿਸ਼ਾਂ ਨੇ, ਕੀ ਰਹਿਮਤਾਂ ਨੇ, ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ। ਇੱਕ ਵਿਦੇਸ਼ ਦੇ ਵਿੱਚ ਨੇ ਰਹਿੰਦੇ ਅੰਗਰੇਜ਼ ਸੱਜਣ, ਉਹਨਾਂ ਦੇ ਪਰਥਾਏ ਇੱਕ ਵਿਚਾਰ ਹੈ, ਉਹਨਾਂ ਦਾ ਇਤਿਹਾਸ ਹੈ, ਸੱਚਾ ਸੁੱਚਾ ਇਤਿਹਾਸ। ਉਹਨਾਂ ਦੇ ਘਰ ਦੇ ਵਿੱਚ ਇੱਕ ਨੌਕਰੀ ਕਰਦਾ ਸੀ ਗੁਰਸਿੱਖ। ਜਿਵੇਂ ਆਪਣੇ ਬੱਚੇ ਬਾਹਰ ਜਾਂਦੇ ਨੇ, ਕੋਈ ਕੰਮਕਾਰ ਤੇ ਨੌਕਰੀਆਂ ਕਰਦੇ ਨੇ, ਤੇ ਉਹ ਗੁਰਸਿੱਖ ਬੱਚਾ ਸੀ, ਬਾਣੀ ਪੜ੍ਹਦਾ ਸੀ, ਨਾਮ ਜਪਦਾ ਸੀ, ਸਿਮਰਨ ਕਰਦਾ ਸੀ ਤੇ ਉਹਨਾਂ ਦੇ ਘਰੇ ਜੋਬ ਕਰਦਾ ਸੀ। ਤੇ ਜਿਹੜਾ ਉਹਨਾਂ ਦੇ ਜਿਨ੍ਹਾਂ ਦੇ ਘਰ ਜੋਬ ਕਰਦਾ ਸੀ ਨਾ, ਉਹਨਾਂ ਦਾ ਬੰਦਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਬਹੁਤ ਜ਼ਿਆਦਾ।
ਇੰਨਾ ਬਿਮਾਰ ਹੋ ਗਿਆ ਕਿ ਬਾਹਰ ਦੀ ਵਿਸ਼ੇਸ਼ ਤਕਨੀਕ ਵੀ ਹੈ ਨਾ ਜਿਹੜੀ, ਉਹ ਵੀ ਫੇਲ ਹੋ ਗਈ। ਉਹ ਸਭ ਨੇ ਜਵਾਬ ਦੇ ਦਿੱਤਾ ਵੀ ਇਹਦੀ ਜਿਹੜੀ ਬਿਮਾਰੀ ਹੈ ਨਾ, ਅੰਦਰ ਬੜਾ ਭਿਆਨਕ ਰੋਗ ਪੈਦਾ ਹੋ ਗਿਆ, ਉਹ ਰੋਗ ਦਾ ਅਜੇ ਇਲਾਜ ਹੀ ਨਹੀਂ ਮਿਲਿਆ, ਉਹ ਰੋਗ ਦਾ ਇਲਾਜ ਹੀ ਨਹੀਂ ਲੱਭਿਆ। ਅੱਜ ਵੀ ਐਸੇ ਰੋਗ ਨੇ ਸਾਧ ਸੰਗਤ ਜੀ ਜਿੱਥੇ ਡਾਕਟਰ ਵਿਗਿਆਨ ਸਭ ਉਹ ਵੀ ਹੱਥ ਖੜੇ ਕਰ ਜਾਂਦੇ ਨੇ, ਭਾਈ ਨਹੀਂ ਹੁਣ ਇਹਦਾ ਇਲਾਜ ਹੋ ਨਹੀਂ ਸਕਦਾ, ਇੰਨੀ ਇੰਨੀ ਦਵਾਈਆਂ ਤਕਨੀਕ ਹੋਣ ਦੇ ਬਾਅਦ ਵੀ। ਫਿਰ ਬੰਦਾ ਹਾਰ ਜਾਂਦਾ ਸਭ ਪਾਸਿਓਂ। ਜੇ ਭਾਗ ਚੰਗੇ ਹੋਣ, ਜੇ ਕਰਮ ਚੰਗੇ ਹੋਣ ਨਾ, ਤੇ ਗੁਰੂ ਦੇ ਨਾਮ ਨਾਲ ਜੁੜ ਜਾਏ, ਗੁਰੂ ਦੇ ਨਾਮ ਦੀ ਦਵਾਈ ਮਿਲ ਜਾਏ, ਫਿਰ ਬੰਦਾ ਬਚ ਜਾਂਦਾ, ਫਿਰ ਉਧਾਰ ਹੋ ਜਾਂਦਾ। ਤੇ ਉਹਨਾਂ ਦੇ ਭਾਗ ਚੰਗੇ ਕਿ ਉਹਨਾਂ ਦੇ ਘਰ ਇੱਕ ਗੁਰਸਿੱਖ ਆ ਰਿਹਾ, ਜੋਬ ਤੇ ਆ ਰਿਹਾ ਹੈ, ਕੰਮ ਕਾਰ ਕਰ ਰਿਹਾ ਹੈ, ਆਪਣੇ ਕੰਮ ਨਾਲ ਕੰਮ ਰੱਖਦਾ, ਬਹੁਤਾ ਜ਼ਿਆਦਾ ਨਹੀਂ, ਉਹ ਆਪਣੇ ਵਾਹਿਗੁਰੂ ਦੇ ਨਾਮ 'ਚ ਮਸਤ ਰਹਿੰਦਾ ਤੇ ਬਾਣੀ ਪੜ੍ਹਦਾ ਤੇ ਆਪਣੀ ਜੋਬ ਕਰਦਾ, ਕੰਮ ਕਰਦਾ। ਜਦੋਂ ਸਾਰੇ ਡਾਕਟਰਾਂ ਵੱਲੋਂ ਜਵਾਬ ਮਿਲ ਗਿਆ ਸਾਰਾ ਕੁਝ, ਜਿਵੇਂ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਆਪ ਬਖਸ਼ਿਸ਼ ਕਰਦੇ ਨੇ, ਤੇ ਉਹ ਇੱਕ ਦਿਨ ਬੈਠੇ ਆਪਣੇ ਗਾਰਡਨ ਦੇ ਵਿੱਚ, ਤੇ ਗੁਰੂ ਦਾ ਸਿੱਖ ਜਦੋਂ ਆਇਆ ਤੇ ਅਚਾਨਕ ਹੀ ਉਹਦੇ ਮੋਬਾਈਲ ਦੀ ਘੰਟੀ ਵੱਜੀ, ਮੋਬਾਈਲ ਦੀ ਟਿਊਨ ਵੱਜੀ। ਤੇ ਮੋਬਾਈਲ ਦੀ ਟਿਊਨ ਤੇ ਕਈ ਵਾਰੀ ਨਾ ਅਸੀਂ ਸ਼ਬਦ ਲਾਏ ਹੁੰਦੇ ਨੇ, ਕਿਸੇ ਨੇ ਕੋਈ ਵਾਹਿਗੁਰੂ ਵਾਹਿਗੁਰੂ ਲਾਇਆ ਹੁੰਦਾ, ਕਿਸੇ ਨੇ ਸ਼ਬਦ ਲਾਇਆ ਹੁੰਦਾ। ਇਹ ਵੀ ਜ਼ਰੂਰ ਇਸ ਤਰ੍ਹਾਂ ਆਪ ਜੀ ਲਾਇਆ ਕਰੋ। ਕਿਸੇ ਦਾ ਫੋਨ ਆਏ ਤੇ ਵਾਹਿਗੁਰੂ ਨਾਮ ਵੱਜੇ, ਕੋਈ ਬਾਣੀ ਦੀ ਪੰਕਤੀ ਵੱਜੇ, ਕਿੰਨਾ ਚੰਗਾ ਹੈ। ਸਾਨੂੰ ਚੇਤੇ ਆ ਜਾਂਦੀ ਹੈ ਗੁਰਬਾਣੀ, ਸਾਡਾ ਧਿਆਨ ਗੁਰਬਾਣੀ ਵੱਲ ਜਾਏਗਾ। ਜੇ ਕੋਈ ਕੋਲ ਸਾਡਾ ਨਹੀਂ ਵੀ ਜਾਏਗਾ, ਕੋਈ ਕੋਲ ਹੋਏਗਾ ਉਹਦਾ ਤੇ ਚਲਾ ਜਾਏਗਾ। ਬਿਧ ਐਸੀ ਬਣੇਗੀ, ਵਿੱਚ ਰਸਤਾ ਅਸੀਂ ਬਣ ਜਾਵਾਂਗੇ। ਹੁਣ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਦਰ ਤੇ ਗਏ, ਗੁਰੂ ਅੰਗਦ ਸਾਹਿਬ ਬਣੇ, ਤੇ ਕੀ ਸਾਧ ਸੰਗਤ ਜੀ ਅਸੀਂ ਭਾਈ ਜੋਧ ਜੀ ਦਾ ਨਾਮ ਭੁੱਲ ਸਕਦੇ ਹਾਂ? ਕਦੇ ਨਹੀਂ ਭੁੱਲ ਸਕਦੇ। ਭਾਈ ਜੋਧ ਜੀ ਨੇ ਭੇਜਿਆ, ਭਾਈ ਜੋਧ ਜੀ ਦੇ ਦੁਆਰਾ ਬਣੇ ਬਿੱਧ ਬਣੀ, ਇਤਿਹਾਸ ਨੇ ਨਾਮ ਜਾਣਿਆ। ਭਾਈ ਲਹਿਣਾ ਜੀ ਨੇ ਸ਼ੁਕਰ ਕੀਤਾ ਕਿ ਤੁਸੀਂ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰ ਤੇ ਭੇਜਿਆ, ਮੈਂ ਤੁਹਾਨੂੰ ਕਿੱਦਾਂ ਭੁੱਲ ਜਾਵਾਂ, ਤੁਸੀਂ ਹੀ ਮੈਨੂੰ ਗੁਰੂ ਦਾ ਦਰ ਵਿਖਾਇਆ, ਤੁਸੀਂ ਮੁੱਢ ਮੂਲ ਹੋ। ਨਾਲ ਭਾਈ ਲਹਿਣਾ ਜੀ ਤੇ ਕਿੱਥੇ ਪਹੁੰਚ ਗਏ, ਤੇ ਉਧਾਰ ਭਾਈ ਜੋਧ ਜੀ ਦਾ ਵੀ ਬਰੋਬਰ ਨਾਲ ਹੋਇਆ। ਉਹ ਗੁਰਸਿੱਖ ਦੇ ਫੋਨ ਦੀ ਘੰਟੀ ਵੱਜੀ, ਵਾਹਿਗੁਰੂ ਵਾਹਿਗੁਰੂ ਟੋਨ ਜਦੋਂ ਵੱਜੀ ਤੇ ਉਹਨੂੰ ਬੜਾ ਚੰਗਾ ਲੱਗਾ। ਜਦੋਂ ਬੰਦਾ ਹਰ ਪਾਸਿਓਂ ਹਾਰ ਜਾਂਦਾ ਹੈ ਤੇ ਬੰਦਾ ਫਿਰ ਰੱਬ ਵਾਲੇ ਪਾਸੇ ਬੜਾ ਸੱਚੇ ਮਨੋਂ ਜੁੜਦਾ। ਕਈ ਬੜੇ ਬੜੇ ਵੱਡੇ ਰਾਜੇ ਸਾਰੀ ਜ਼ਿੰਦਗੀ ਜ਼ੁਲਮ ਕਰਕੇ, ਪਾਪ ਕਰਕੇ, ਤੇ ਇੱਕ ਵਾਰ ਐਸਾ ਮਨ ਬਣਦਾ ਵੀ ਮਨਾ ਹੁਣ ਕੀ, ਛੱਡ ਪਰਾਂ ਸਾਰਾ ਕੁਝ, ਤੇ ਫਿਰ ਜਦੋਂ ਰੱਬ ਨਾਲ ਜੁੜਦੇ ਨੇ ਤੇ ਸਿੱਧ ਹੋ ਨਿੱਤਰਦੇ ਨੇ। ਫਿਰ ਜਦੋਂ ਰੱਬ ਨਾਲ ਜੁੜਦੇ ਨੇ, ਸਾਰੀ ਜ਼ਿੰਦਗੀ ਪਾਪ ਕਮਾ ਕੇ ਜਦੋਂ ਮਨ ਪੂਰਾ ਜੁੜਿਆ ਤਾਂ ਉਹ ਸੰਤਾਂ ਵਾਲੀ ਬਿਰਤੀ ਬਣਾ ਲੈਂਦੇ ਨੇ। ਬਸ ਗੱਲ ਸਾਰੀ ਮਨ ਸਾਫ਼ ਕਰਨ ਦੀ ਹੈ, ਮਨ ਨੂੰ ਸੁੱਚਾ ਕਰਨ ਦੀ ਹੈ। ਜਦੋਂ ਵਾਹਿਗੁਰੂ ਵਾਹਿਗੁਰੂ ਦੀ ਟਿਊਨ ਵੱਜੀ ਤੇ ਉਹਨਾਂ ਨੇ ਪੁੱਛ ਲਿਆ ਗੁਰਸਿੱਖ ਨੂੰ ਬੁਲਾ ਕੇ, ਆਪਣੇ ਅੰਗਰੇਜ਼ੀ ਵਿੱਚ ਬੋਲ ਕੇ ਕਿ ਇਹ ਕੀ ਟੋਨ ਚੱਲ ਰਹੀ ਹੈ? ਕਹਿੰਦੇ ਜੀ ਇਹ ਵਾਹਿਗੁਰੂ ਵਾਹਿਗੁਰੂ ਦੀ ਸ਼ਬਦ ਧੁਨ ਮੈਂ ਨਵੀਂ ਲਗਾਈ ਹੈ, ਇਹ ਮੇਰੇ ਗੁਰੂ ਦਾ ਨਾਮ ਹੈ। ਇਸ ਤਰ੍ਹਾਂ ਸਾਨੂੰ ਸਤਿਗੁਰੂ ਮਹਾਰਾਜ ਨੇ ਨਾਮ ਜਪਣ ਦਾ ਹੁਕਮ ਕੀਤਾ ਹੈ। ਉਹਨਾਂ ਕਿਹਾ ਵੀ ਨਾਮ ਜਪਣ ਨਾਲ ਕੀ ਹੁੰਦਾ ਹੈ, ਨਾਮ ਜਪਣਾ ਇਸ ਤਰ੍ਹਾਂ ਕੀ ਜ਼ਰੂਰੀ ਹੈ? ਕਿਉਂਕਿ ਅੰਗਰੇਜ਼ ਲੋਕ ਨੇ ਸਵਾਲ ਬੜਾ ਕਰਦੇ, ਉਹਨਾਂ ਪੁੱਛਿਆ। ਗੁਰਸਿੱਖ ਨੇ ਦੱਸਿਆ ਕਿ ਨਾਮ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ, ਦੁੱਖ ਰੋਗ ਦੂਰ ਹੋ ਜਾਂਦੇ ਨੇ ਤੇ ਬੜੀਆਂ ਬਖਸ਼ਿਸ਼ਾਂ ਨੇ ਨਾਮ ਦੀਆਂ। ਕਹਿੰਦੇ ਦੁੱਖ ਰੋਗ ਦੂਰ ਹੋ ਜਾਂਦੇ ਨੇ, ਸਾਨੂੰ ਤੇ ਡਾਕਟਰ ਨੇ ਜਵਾਬ ਦੇ ਦਿੱਤੇ, ਸਭ ਪਾਸਿਓਂ ਜਵਾਬ ਮਿਲ ਗਏ ਕਿ ਸਾਡਾ ਇਹ ਦੁੱਖ ਦੂਰ ਹੋ ਜਾਏਗਾ, ਇਹ ਰੋਗ ਦੂਰ ਹੋ ਜਾਏਗਾ। ਗੁਰੂ ਦੇ ਸਿੱਖ ਨੇ ਕਿਹਾ ਬਿਲਕੁਲ ਜੀ ਦੂਰ ਹੋ ਜਾਏਗਾ, ਤੁਸੀਂ ਨਾਮ ਜਪੋ, ਗੁਰੂ ਦਾ ਹੁਕਮ ਮੰਨੋ। ਕਹਿੰਦੇ ਕੀ ਹੈ ਜੀ ਗੁਰੂ ਦਾ ਹੁਕਮ? ਉਸ ਗੁਰਸਿੱਖ ਨੇ ਦੋ ਬਚਨ ਕੀਤੇ, ਇੱਕ ਤਾਂ ਨਾਮ ਜਪਣ ਦਾ, ਵੀ ਸਦਾ ਸਦਾ ਨਾਮ ਜਪਿਆ ਕਰੋ, ਸਵੇਰੇ ਸ਼ਾਮ ਉੱਠਦਿਆਂ ਬਹਿੰਦਿਆਂ ਜਾਗਦਿਆਂ। ਇਹ ਸਾਡੀ ਗੁਰਬਾਣੀ ਦਾ ਵੀ ਵਾਕ ਹੈ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਇੱਕ ਤਾਂ ਗੁਰਸਿੱਖ ਨੇ ਕਿਹਾ ਨਾਮ ਜਪੋ, ਦੂਸਰਾ ਗੁਰਸਿੱਖ ਨੇ ਕਿਹਾ ਕਿ ਤੁਸੀਂ ਆਪਣਾ ਸਿਸਟਮ ਚੇਂਜ ਕਰੋ। ਤੁਸੀਂ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਸੌਂਦੇ ਹੋ, ਸਵੇਰੇ ਦਸ ਦਸ ਬਾਰਾਂ ਬਾਰਾਂ ਵਜੇ ਉੱਠਦੇ ਹੋ, ਆਪਣਾ ਸਿਸਟਮ ਚੇਂਜ ਕਰੋ, ਵੇਲੇ ਨਾਲ ਸੌਂ ਜਾਓ ਤੇ ਇੱਕ ਦੋ ਵਜੇ ਉੱਠ ਜਾਓ। ਕਹਿੰਦੇ ਜੀ ਕਿਉਂ ਇੱਕ ਦੋ ਵਜੇ ਕਿਉਂ? ਕਹਿੰਦੇ ਜੀ ਉਸ ਵੇਲੇ ਹੁੰਦਾ ਹੈ ਅੰਮ੍ਰਿਤ ਵੇਲਾ। ਸਾਡੇ ਗੁਰੂ ਸਾਹਿਬ ਜੀ ਦਾ ਹੁਕਮ ਹੈ, ਜਿਸ ਨੇ ਅੰਮ੍ਰਿਤ ਵੇਲਾ ਸੰਭਾਲ ਲਿਆ ਉਹਦੇ ਜੀਵਨ ਦੇ ਸਾਰੇ ਦੁੱਖ, ਸਾਰੇ ਵਿਘਨ, ਸਾਰੇ ਕਲੇਸ਼, ਸਾਰੀਆਂ ਮੁਸ਼ਕਲਾਂ ਤੇ ਸਾਰੀਆਂ ਪਰੇਸ਼ਾਨੀਆਂ ਗੁਰੂ ਸਾਹਿਬ ਮਹਾਰਾਜ ਜੀ ਆਪ ਹਰ ਲੈਂਦੇ ਨੇ, ਆਪ ਦੂਰ ਕਰ ਲੈਂਦੇ ਨੇ। ਤੁਸੀਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਸ਼ੁਰੂ ਕਰ ਦਿਓ, ਤੁਹਾਡਾ ਇਹ ਦੁੱਖ ਤੇ ਕੋਈ ਵੱਡਾ ਦੁੱਖ ਨਹੀਂ, ਇਹ ਦੁੱਖ ਵੀ ਕੱਟਿਆ ਜਾਏਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀਓ, ਉਹਨਾਂ ਨੇ ਬਚਨ ਮੰਨ ਲਏ, ਕਮਾਲ ਕਮਾਣੇ ਸ਼ੁਰੂ ਕਰਤੇ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਤਾ, ਇਸ਼ਨਾਨ ਕਰਦੇ ਨੇ, ਨਾਮ ਜਪਦੇ ਨੇ, ਜਿਹੜੇ ਕੁਛ ਪਤਿਤ ਪੁਣੇ ਵਾਲੇ ਕਰਮ ਸਨ ਉਹ ਵੀ ਤਿਆਗ ਦਿੱਤੇ, ਜੋ ਕੁਝ ਪੀਂਦੇ ਸਨ ਉਹ ਵੀ ਛੱਡ ਦਿੱਤਾ, ਗਲਤ ਚੀਜ਼ ਜੋ ਗਲਤ ਖਾਂਦੇ ਸਨ ਉਹ ਵੀ ਛੱਡ ਦਿੱਤਾ, ਕੇਸ ਵੀ ਕਟਾਣੇ ਛੱਡ ਦਿੱਤੇ, ਅੰਗਰੇਜ਼ਾਂ ਦੀ ਗੱਲ ਕਰ ਰਹੇ ਹਾਂ ਬਾਹਰਲਿਆਂ ਦੀ, ਉਹ ਵੀ ਛੱਡ ਦਿੱਤੇ। ਜਿਵੇਂ ਉਹ ਗੁਰਸਿੱਖ ਨੇ ਕਿਹਾ ਤਿਵੇਂ ਤਿਵੇਂ ਸਾਰਾ ਕੁਝ ਪ੍ਰਵਾਨ ਕਰਦੇ ਕਰਦੇ ਰਹੇ ਕਰਦੇ ਰਹੇ। ਕੁਝ ਮਹੀਨੇ ਸਾਧ ਸੰਗਤ ਜੀ ਲੰਘੇ, ਕੁਝ ਮਹੀਨੇ, ਕਿਉਂਕਿ ਸਰੀਰ ਦੇ ਅੰਦਰ ਫਰਕ ਮਹਿਸੂਸ ਹੋਣ ਲੱਗ ਗਿਆ। ਅੰਮ੍ਰਿਤ ਵੇਲੇ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ। ਤੇ ਸਾਧ ਸੰਗਤ ਜੀ ਜਿਸ ਵੇਲੇ ਗਏ ਡਾਕਟਰਾਂ ਦੇ ਕੋਲ ਵੀ ਲਓ ਜੀ ਕਰੋ ਚੈੱਕਅਪ, ਟੈਸਟ ਕਰੋ, ਸਰੀਰ ਦੇ ਵਿੱਚ ਕੁਝ ਫਰਕ ਮਹਿਸੂਸ ਹੋ ਰਿਹਾ। ਤੇ ਸਾਧ ਸੰਗਤ ਜੀ ਉਹ ਅੱਜ ਵੀ ਉਹ ਸ਼ਖਸ ਆਪਣੀਆਂ ਰਿਪੋਰਟਾਂ ਫੋਟੋਆਂ ਰਾਹੀਂ ਦਿਖਾਉਂਦਾ ਹੈ, ਨੈੱਟ ਤੇ ਦਿਖਾਉਂਦਾ ਹੈ। ਕਹਿੰਦਾ ਜੀ ਜਦੋਂ ਮੈਂ ਗਿਆ ਆਪਣੇ ਟੈਸਟ ਕਰਵਾਉਣ ਡਾਕਟਰਾਂ ਦੇ ਕੋਲ, ਉਹ ਸਕੈਨ ਕਰਦੇ ਕਰਦੇ ਥੱਕ ਗਏ, ਟੈਸਟ ਬਾਰ-ਬਾਰ ਬਾਰ-ਬਾਰ ਕਰਦੇ ਥੱਕ ਗਏ। ਕਹਿੰਦੇ ਇੱਦਾਂ ਹੋ ਹੀ ਨਹੀਂ ਸਕਦਾ, ਅਸੀਂ ਆਪ ਟੈਸਟ ਕੀਤੇ, ਏਡੀ ਭਿਆਨਕ ਤੁਹਾਡੇ ਅੰਦਰ ਬਿਮਾਰੀ ਸੀ, ਅੱਜ ਉਸ ਬਿਮਾਰੀ ਦਾ ਨਾਮ ਨਿਸ਼ਾਨ ਵੀ ਹੈ ਨਹੀਂ।
ਅੱਜ ਉਹ ਬਿਮਾਰੀ ਹੈ ਨਹੀਂ। ਉਹਨੇ ਪੁਰਾਣੀਆਂ ਦਿਖਾਈਆਂ, ਕਹਿੰਦੇ ਜੀ ਆਹ ਦੇਖੋ ਤੁਸੀਂ ਆਪ, ਕਹਿੰਦੇ ਜੀ ਬਿਲਕੁਲ ਹੈਰਾਨ ਆ ਅਸੀਂ, ਤੁਸੀਂ ਕੀਤਾ ਕੀ ਹੈ? ਉਹਨਾਂ ਨੇ ਝਟਪਟ ਗਏ ਆਪਣੇ ਉਸ ਗੁਰਸਿੱਖ ਦੇ ਕੋਲ, ਕਹਿੰਦੇ ਜੀ ਬਖਸ਼ਿਸ਼ਾਂ ਹੋ ਗਈਆਂ, ਰਹਿਮਤਾਂ ਹੋ ਗਈਆਂ, ਕਿੱਦਾਂ ਹੋ ਸਕਦਾ ਹੈ, ਇਹ ਕਿਵੇਂ ਹੋ ਸਕਦਾ ਹੈ? ਤਾਂ ਫਿਰ ਉਸ ਗੁਰਸਿੱਖ ਨੇ ਨਾ ਇੱਕ ਗੁਰਬਾਣੀ ਦੀ ਪੰਕਤੀ ਸਾਧ ਸੰਗਤ ਜੀ ਸਰਵਣ ਕਰਵਾਈ, ਜਿਹੜੀ ਮਹਾਰਾਜ ਜੀ ਦੀ ਬਾਣੀ ਦੀ ਹੈ। ਸਤਿਗੁਰੂ ਜੀ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਹਾਰਾਜ ਕਹਿੰਦੇ ਕੀ ਕਹਿ ਰਹੇ ਨੇ? ਭਾਈ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਇਸ਼ਟ ਨੂੰ ਧਿਆ, ਵੇਖੀ ਤੇਰਾ ਮਨ ਤੇ ਤਨ ਭਏ ਅਰੋਗਾ। ਦੋਵਾਂ ਚੀਜ਼ਾਂ ਦੀ ਗੱਲ ਕੀਤੀ ਇਸ ਪੰਕਤੀ ਵਿੱਚ ਮਹਾਰਾਜ ਨੇ, ਮਨ ਤਨ ਭਏ ਅਰੋਗਾ। ਅਰੋਗਾ ਦਾ ਮੀਨ ਦੇ ਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਹੋ ਜਾਏਗੀ। ਮਨ ਦੇ ਰੋਗ ਵੀ ਕੱਟੇ ਜਾਣਗੇ, ਤਨ ਦੇ ਰੋਗ ਵੀ ਕੱਟੇ ਜਾਣਗੇ। ਜਦੋਂ ਉਸ ਦੇ ਮਨ ਦੇ ਔਰ ਤਨ ਦੇ ਦੋਨੋਂ ਰੋਗ ਕੱਟੇ ਗਏ, ਉਹ ਫਿਰ ਆਇਆ ਮਹਾਰਾਜ ਦੇ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰ ਕਰਨ। ਸਾਦਾ ਸਾਰਾ ਉਸ ਸ਼ਖਸ ਦਾ ਇੰਟਰਵਿਊ ਜਿਹੜਾ ਨਾ ਆਨਲਾਈਨ YouTube ਤੇ ਪਿਆ। ਉਹ ਆਇਆ, ਉਸਨੇ ਆ ਕੇ ਦਰਬਾਰ ਸਾਹਿਬ ਦੋ ਮਹੀਨੇ ਦੀ ਟਿਕਟ ਕਰਾ ਕੇ ਆਇਆ। ਇਹ ਨਹੀਂ ਵੀ ਮੱਥਾ ਟੇਕ ਕੇ ਤੇ ਸ਼ੁਕਰ ਕਰਕੇ ਤੇ ਅਰਦਾਸ ਕਰਕੇ ਝਟਪਟ ਵਾਪਸ, ਦੋ ਮਹੀਨੇ ਦਾ ਸਮਾਂ ਕੱਢ ਕੇ ਪੂਰਾ ਆਇਆ। ਆ ਕੇ ਸ਼ੁਕਰ ਕੀਤਾ, ਪਾਠ ਕਰਵਾਏ, ਅਰਦਾਸਾਂ ਕਰਵਾਈਆਂ, ਸੇਵਾ ਵਿੱਚ ਲੱਗਾ ਰਿਹਾ। ਦੋ ਮਹੀਨੇ ਮਨੋਂ ਤਨੋਂ ਸੇਵਾ ਕੀਤੀ, ਗੁਰੂ ਦੇ ਦਰ ਤੇ ਰਿਹਾ, ਫਿਰ ਵਾਪਸ ਗਿਆ। ਅਜੇ ਵੀ ਅੱਜ ਵੀ ਉਹ ਸ਼ਖਸ ਹਰ ਸਾਲ ਛੇ ਮਹੀਨੇ ਸਮਾਂ ਮਿਲਦਾ, ਗੁਰੂ ਦੇ ਦਰ ਤੇ ਆਉਂਦਾ ਤੇ ਸੇਵਾ ਸਿਮਰਨ ਕਰਦਾ। ਗੁਰੂ ਸਾਹਿਬ ਨੇ ਉਹਦੇ ਦੁੱਖ ਰੋਗ ਕੱਟੇ। ਪਹਿਲਾਂ ਸਾਨੂੰ ਆਪਣਾ ਮਨ ਸੁੱਚਾ ਕਰਨਾ ਪਏਗਾ, ਪਹਿਲਾਂ ਸਾਨੂੰ ਗੁਰੂ ਦੇ ਆਸ਼ੇ ਮੁਤਾਬਕ ਚੱਲਣਾ ਪਏਗਾ, ਗੁਰੂ ਦੇ ਹੁਕਮਾਂ ਬਚਨਾਂ ਅਨੁਸਾਰ ਚੱਲਣਾ ਪਏਗਾ। ਅਸੀਂ ਚਾਹੁੰਦੇ ਹਾਂ ਵੀ ਬਸ ਅਸੀਂ ਛੋਟੀ ਜਿਹੀ ਅਰਦਾਸ ਕਰ ਦਈਏ ਤੇ ਸਾਡਾ ਸਾਰਾ ਕੁਝ ਹੀ ਸੁੱਧ ਹੋ ਜਾਏ। ਬਚਨ ਵੀ ਕਮਾਣੇ ਪੈਣਗੇ, ਹੁਕਮਾਂ ਨੂੰ ਵੀ ਕਮਾਉਣਾ ਪਏਗਾ, ਜੋ ਗੁਰੂ ਮਹਾਰਾਜ ਜੀ ਨੇ ਸਾਨੂੰ ਗੁਰਬਾਣੀ ਵਿੱਚ ਨੁਕਤੇ ਦੱਸੇ ਹਨ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਗੁਰੂ ਸਾਹਿਬ ਸਾਡੇ ਕੱਪੜਾ ਦੇ ਦਿੰਦੇ ਨੇ, ਸਾਡੇ ਦੁੱਖਾਂ ਤੇ ਰੋਗਾਂ ਤੇ ਸਾਡੀ ਬੇਪਤੀ ਮਹਾਰਾਜ ਸਭ ਢੱਕ ਲੈਂਦੇ ਨੇ। ਮਿਹਰ ਦਾ ਕਰਮਾਂ ਦੇ ਉੱਪਰ ਜਿਹੜੇ ਸਾਡੇ ਕਰਮ ਚੱਲ ਰਹੇ ਨੇ, ਮਾੜੇ ਕਰਮ ਚੱਲ ਰਹੇ, ਮਾੜੇ ਕਰਮ, ਮਾੜਾ ਸਮਾਂ ਚੱਲ ਰਿਹਾ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਸਤਿਗੁਰੂ ਉਸ ਸਮੇਂ ਤੇ ਕੱਪੜਾ ਪਾ ਦੇਣਗੇ। ਸਾਡੇ ਤੇ ਦੁੱਖ ਰੋਗ ਚੱਲ ਰਹੇ ਨੇ, ਸਤਿਗੁਰੂ ਉਸ ਤੇ ਕੱਪੜਾ ਪਾ ਦੇਣਗੇ, ਸਾਨੂੰ ਬਲ ਬਖਸ਼ਣਗੇ, ਸਾਨੂੰ ਹਿੰਮਤ ਬਖਸ਼ਣਗੇ, ਉਸ ਦੁੱਖਾਂ ਰੋਗਾਂ ਨਾਲ ਲੜਨ ਦੀ ਮਹਾਰਾਜ ਸ਼ਕਤੀ ਬਖਸ਼ਣਗੇ। ਖੁਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪ ਸਾਰੇ ਗੁਰੂ ਸਾਹਿਬਾਂ ਨੇ ਅੰਮ੍ਰਿਤ ਵੇਲਾ ਸੰਭਾਲਿਆ ਹੈ। ਦਸਵੇਂ ਪਾਤਸ਼ਾਹ ਇੱਕ ਪਾਸੇ ਮੁਗਲ ਪਿੱਛੇ ਪਏ ਨੇ, ਹੂ ਹੂ ਹਾ ਹਾ ਹੱਲਾ ਮਚਿਆ, ਤੀਰਾਂ ਤਲਵਾਰਾਂ ਨੇਜਿਆਂ ਗੋਲੀਆਂ ਦੇ ਵਰਖਾ ਹੋ ਰਹੀ ਹੈ ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਗੁਰੂ ਦੇ ਸਿੱਖ ਕਹਿੰਦੇ ਮਹਾਰਾਜ ਜੀ ਹੁਣ ਕੀ ਕਰੀਏ? ਸਤਿਗੁਰੂ ਮਹਾਰਾਜ ਜੀ ਕਹਿੰਦੇ ਸਮਾਂ ਸਮਾਂ ਕਹਿੰਦੇ ਜੀ ਅੰਮ੍ਰਿਤ ਵੇਲਾ। ਮਹਾਰਾਜ ਜੀ ਕਹਿੰਦੇ ਲਗਾਓ ਦੀਵਾਨ। ਸਿੱਖ ਕਹਿਣ ਲੱਗੇ ਮਹਾਰਾਜ ਅੱਜ ਰਹਿਣ ਦਿੰਦੇ ਆ, ਪਿੱਛੇ ਮੁਗਲਾਂ ਦਾ ਕੋਈ ਪਤਾ ਨਹੀਂ ਕਦੋਂ ਹੱਲਾ ਹੋ ਜਾਏ, ਪਿੱਛੇ ਪਏ ਨੇ ਸਾਡੇ, ਅੱਗੇ ਸਰਸਾ ਨਦੀ ਤੂਫਾਨ ਤੇ ਹੈ, ਵਰਖਾ ਹੋ ਰਹੀ ਹੈ, ਮਹਾਰਾਜ ਦੀਵਾਨ ਸੰਭਵ ਨਹੀਂ ਹੈ, ਪੋਸੀਬਲ ਨਹੀਂ ਹੈ। ਮਹਾਰਾਜ ਕਹਿੰਦੇ ਕਿਉਂ ਨਹੀਂ ਸੰਭਵ, ਕਿਉਂ ਨਹੀਂ ਪੋਸੀਬਲ? ਸਭ ਕੁਝ ਸੰਭਵ ਹੈ, ਸਭ ਕੁਝ ਪੋਸੀਬਲ ਹੈ, ਤੁਸੀਂ ਬਸ ਸ਼ੁਰੂ ਕਰੋ। ਆਸਾ ਜੀ ਦੀ ਵਾਰ ਦੇ ਸੰਪੂਰਨ ਕੀਰਤਨ ਹੋਏ ਸਨ ਉਸ ਸਥਾਨ ਤੇ। ਮਹਾਰਾਜ ਜੀ ਨੇ ਅੰਮ੍ਰਿਤ ਵੇਲਾ ਖੁੰਝਾਇਆ ਨਹੀਂ, ਸਭ ਸਿੱਖਾਂ ਨੇ ਬਾਣੀ ਪੜ੍ਹੀ, ਸਭ ਸਿੱਖਾਂ ਨੇ ਗੁਰਬਾਣੀ ਕੀਰਤਨ ਕੀਤਾ। ਅੰਮ੍ਰਿਤ ਵੇਲੇ ਨੂੰ ਕਦੇ ਵੀ ਕਿਸੇ ਵੀ ਕੀਮਤ ਤੇ ਮਹਾਰਾਜ ਨੇ ਆਪਣੇ ਨੇਮ ਨੂੰ ਖੁੰਝਾਇਆ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਾਸ ਭਾਈ ਮਨਸੁਖ ਜੀ ਵਪਾਰ ਕਰਦੇ ਸਨ, ਵਪਾਰੀ ਸਨ। ਕਹਿੰਦੇ ਜੀ ਮੈਂ ਸਤਿਗੁਰੂ ਜੀ ਸੰਧਿਆ ਵੇਲੇ ਆਏ, ਮਹਾਰਾਜ ਮੈਂ ਆਪਣੇ ਵਪਾਰ ਤੇ ਨਿਕਲਣਾ, ਆਗਿਆ ਦਿਓ। ਮਹਾਰਾਜ ਕਹਿੰਦੇ ਇਸ ਵੇਲੇ ਨਹੀਂ ਜਾਣਾ, ਮਨਾ ਕਰਤਾ ਮਹਾਰਾਜ ਨੇ ਸਾਫ਼, ਨਹੀਂ ਇਸ ਵੇਲੇ ਨਹੀਂ ਜਾਣਾ, ਕੱਲ੍ਹ ਨੂੰ ਆਇਓ ਸਾਡੇ ਪਾਸ ਅੰਮ੍ਰਿਤ ਵੇਲੇ, ਦੇਗ ਤਿਆਰ ਕਰਕੇ ਅਰਦਾਸ ਕਰਾਂਗੇ, ਫਿਰ ਤੁਸੀਂ ਅੰਮ੍ਰਿਤ ਵੇਲੇ ਇੱਥੋਂ ਨਿਕਲਿਓ। ਸਤਿਗੁਰਾਂ ਨੇ ਦੇਗ ਤਿਆਰ ਅਰਦਾਸ ਕੀਤੀ ਆਪ, ਕੁਝ ਸ਼ਬਦ ਮਹਾਰਾਜ ਜੀ ਨੇ ਉਹਨਾਂ ਨੂੰ ਉਸ ਵੇਲੇ ਲਿਖ ਕਰਕੇ ਦਿੱਤੇ। ਅੱਜ ਤੇ ਸਾਡੇ ਕੋਲ ਸਭ ਕੋਲ ਮੌਜੂਦ ਨੇ ਬਾਣੀ ਫੋਨਾਂ 'ਚ। ਮਹਾਰਾਜ ਨੇ ਉਸ ਵੇਲੇ ਲਿਖ ਕੇ ਸ਼ਬਦ ਦਿੱਤੇ ਕਿ ਗੁਰਬਾਣੀ ਪੜ੍ਹਿਓ ਤੇ ਅੰਮ੍ਰਿਤ ਵੇਲੇ ਦੀ ਸੰਭਾਲ ਰੱਖਿਓ, ਤੁਹਾਡੇ ਸਾਰੇ ਵਪਾਰ ਸਾਰੇ ਕਾਰਜ ਸਿੱਧ ਹੋਣਗੇ, ਕਿਸੇ 'ਚ ਕੋਈ ਰੁਕਾਵਟ ਨਹੀਂ ਆਏਗੀ। ਨਾਲ ਨਾਲ ਸੀ ਇਹ ਆਪਣੇ ਮਨ ਨੂੰ ਸਮਝਾਉਣਾ ਹੈ ਕਿ ਇਹ ਅੰਮ੍ਰਿਤ ਵੇਲੇ ਦੇ ਨਾਮ ਦੀ ਸੱਚੀ ਸੁੱਚੀ ਧਨ, ਸੱਚਾ ਸੁੱਚਾ ਕਮਾਈ ਕਰਨੀ ਹੈ, ਜਿਸ ਨੇ ਸਾਡਾ ਬੇੜਾ ਪਾਰ ਕਰਨਾ ਹੈ। ਤੇ ਜਿਹੜਾ ਸਾਡਾ ਬਾਹਰੀ ਦੁਨਿਆਵੀ ਅਡੰਬਰ ਹੈ, ਮਾਇਆ ਹੈ, ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਤਾਂ ਬਿਨਸ ਜਾਣੀ ਹੈ। ਤਾਜੀ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲਖ ਘਰ ਬਾਰ ਕਿੱਥੈ ਸੇ ਆਪਣੇ। ਵੱਡੇ ਵੱਡੇ ਤਾਜ਼ੀ ਰਥ, ਤਾਜ਼ੀ ਰਥ ਕਹਿੰਦੇ ਨੇ ਤਾਜ਼ੀ ਅਰਬੀ, ਅਰਬੀ ਨਸਲ ਦੇ ਘੋੜੇ ਜ਼ਿਆਦਾ ਮਸ਼ਹੂਰ ਮੰਨੇ ਗਏ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ। ਪਹਿਲੇ ਸਮਿਆਂ ਤੋਂ ਲੈ ਕੇ ਨਾ ਕਈ ਸਾਲਾਂ ਪਹਿਲਾਂ ਤੋਂ ਅਰਬੀ ਨਸਲ ਦੇ ਘੋੜੇ ਅੱਜ ਵੀ ਸਭ ਤੋਂ ਮਹਿੰਗੇ ਨੇ ਤੇ ਵਧੀਆ ਨੇ, ਦੌੜਨ 'ਚ ਵੀ, ਨਸਲ ਦੇ ਵਿੱਚ ਵੀ। ਤੇ ਮਹਾਰਾਜ ਨੇ ਬਾਣੀ 'ਚ ਵੀ ਲਿਖਿਆ ਕਿ ਕਈ ਬੰਦਿਆਂ ਨੂੰ ਸ਼ੌਂਕ ਹੈ ਉਹ ਅਰਬੀ ਨਸਲ ਦੇ ਵਧੀਆ ਘੋੜੇ, ਵਧੀਆ ਰੱਥ, ਵਧੀਆ ਹਾਥੀ, ਵਧੀਆ ਊਠ ਆਪਣੀ ਸਵਾਰੀ ਵਾਸਤੇ ਇਕੱਤਰ ਕਰਦੇ ਹਨ। ਬਾਗ ਮਿਲਖ ਘਰ ਬਾਰ ਕਿੱਥੇ ਸੇ ਆਪਣੇ। ਪਰ ਮਹਾਰਾਜ ਕਹਿੰਦੇ ਬਾਅਦ ਵਿੱਚ ਉਹ ਕਿੱਥੇ ਗਏ? ਇੱਕ ਸਮਾਂ ਐਸਾ ਆਉਂਦਾ ਉਹ ਸਾਰੇ ਨਾਸ਼ ਹੋ ਜਾਂਦੇ ਨੇ, ਸਭ ਚਲੇ ਜਾਂਦੇ ਨੇ। ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ, ਇਨਸਾਨ ਆਪਣੇ ਰਹਿਣ ਵਾਸਤੇ ਵਧੀਆ ਤੰਬੂ, ਵਧੀਆ ਵਿਛਾਈਆਂ ਕਰਦਾ ਹੈ, ਵਧੀਆ ਚਟਾਈਆਂ ਲਾਉਂਦਾ ਹੈ। ਸਭ ਬਿਨਸਣਹਾਰ, ਸਭ ਬਿਨਸ ਜਾਣਾ ਹੈ। ਇੱਕੋ ਇੱਕ ਉਸ ਵਾਹਿਗੁਰੂ ਦਾ ਨਾਮ ਹੈ ਜਿਹਨੂੰ ਮਹਾਰਾਜ ਨੇ ਕਿਹਾ ਨਾਨਕ ਸੱਚ ਦਾਤਾਰ ਸਿਨਾਖਤ ਕੁਦਰਤੀ।
ਇੱਕੋ ਇੱਕ ਉਸ ਦੀ ਕੁਦਰਤ ਤੇ ਉਸ ਦਾ ਸੱਚਾ ਸੁੱਚਾ ਨਾਮ ਹੀ ਸਾਧ ਸੰਗਤ ਜੀ ਐਸਾ ਹੈ ਜਿਹੜਾ ਕਦੇ ਨਹੀਂ ਬਿਨਸਦਾ, ਜਿਹੜਾ ਕਦੇ ਨਹੀਂ ਖਤਮ ਹੁੰਦਾ, ਜਿਹੜਾ ਜੁਗੋ ਜੁਗ ਅਟਲ ਹੈ। ਬਾਕੀ ਸਭ ਕੁਝ ਜੋ ਕੁਛ ਅਸੀਂ ਇਹਨਾਂ ਅੱਖਾਂ ਦੇ ਨਾਲ ਦੇਖ ਰਹੇ ਹਾਂ, ਦ੍ਰਿਸ਼ਟਮਾਨ ਹੈ ਸਗਲ ਮਿਥਿਨਾ, ਜੋ ਕੁਝ ਦਿਖ ਰਿਹਾ ਉਹ ਸਭ ਕੁਝ ਇੱਕ ਦਿਨ ਬਿਨਸ ਜਾਏਗਾ, ਇੱਕ ਦਿਨ ਖਤਮ ਹੋ ਜਾਏਗਾ, ਉਸ ਦੀ ਜਗ੍ਹਾ ਫਿਰ ਨਵੀਆਂ ਚੀਜ਼ਾਂ ਉਸਰ ਜਾਣਗੀਆਂ। ਸੋ ਗੁਰੂ ਮਹਾਰਾਜ ਜੀ ਦਾ ਇਹ ਸ਼ਬਦ ਅਸੀਂ ਅੱਜ ਦੀ ਕਥਾ ਵਿੱਚ ਸਮਝਿਆ ਤੇ ਨਾਲ ਹੀ ਅੰਮ੍ਰਿਤ ਵੇਲੇ ਦਾ ਮਹੱਤਵ ਅਸੀਂ ਸਮਝਿਆ। ਗੁਰੂ ਸਾਹਿਬ ਕਿਰਪਾ ਕਰਨ, ਅੰਮ੍ਰਿਤ ਵੇਲੇ ਦੀ ਕਿਤੇ ਅਸੀਂ ਸੰਭਾਲ ਕਰ ਲਈਏ, ਸਾਨੂੰ ਮਹਾਰਾਜ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦੇਣ, ਸਾਡਾ ਜੀਵਨ ਬਹੁਤ ਸਫਲ ਹੋ ਜਾਏ, ਬਹੁਤ ਸਫਰ ਜਾਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਗਲਤੀਆਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।